ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਨਮਸਕਾਰ। ਸਾਡੀ ਪਹਿਲੀ ਮੰਗ ਤਾਂ ਇਹ ਹੈ ਜੀ, ਢਾਈ ਪਰਸੈਂਟ ਸਾਡੀ ਦਾਮੀ ਸਾਨੂੰ ਪੂਰੀ ਦਿੱਤੀ ਜਾਵੇ ਅਤੇ ਛਿਆਲੀ ਸਾਨੂੰ ਜੋ ਜੋ ਕਿ ਮਿਲ ਰਿਹਾ, ਛਿਆਲੀ ਰੁਪਈਏ ਮਿਲ ਰਹੇ ਆ, ਤਕਰੀਬਨ ਉਹ ਸਤਵੰਜਾ ਕੁ ਰੁਪਈਏ ਬਣਦੇ ਆ। ਦੂਸਰਾ ਨੰਬਰ ਜੀ, ਐਫ ਸੀ ਆਈ ਤੋਂ ਸਾਨੂੰ ਬਕਾਇਆ ਦਵਾਇਆ ਜਾਏ, ਜੋ ਸਾਡੀ ਪਿਛਲੀ ਦਾਮੀ ਹੈ ਜਾਂ ਲੇਬਰ ਵਗੈਰਾ ਰਹਿੰਦੀ। ਸੀ ਸੀ ਆਈ ਤੋਂ ਵੀ ਸਾਡੀ ਦਾਮੀ ਵਗੈਰਾ ਰਹਿੰਦੀ ਹੈ ਜੀ, ਢਾਈ ਪਰਸੈਂਟ ਸਾਨੂੰ ਦਵਾਈ ਜਾਵੇ। ਅਤੇ ਝੋਨਾ ਜਿਹੜਾ ਜੀ ਸਾਡਾ ਸਪੇਸ ਉਵੇਂ ਪਿਆ ਜੀ, ਚਾਵਲ ਹਜੇ ਸ- ਸ- ਪਿਛਲੇ ਸਾਲਾਂ ਵਾਲਾ ਕੁਝ ਸਪੇਸ ਦਿੱਤੀ ਜਾਵੇ, ਜਿਸ ਕਰਕੇ ਸ਼ੈਲਰਾਂ ਵਾਲੇ ਹਜੇ ਉਹਨਾਂ ਨੇ ਆਪਦੀ ਬੁਕਿੰਗ ਕਰਾਈ ਨਹੀਂ ਗੀ ਆਪਣੀ, ਹਾਂਜੀ, ਐਗਰੀਮੈਂਟ ਨਹੀਂ ਕੀਤੇ ਜੀ।
ਸ਼ੈਲਰਾਂ ਵਾਲਿਆਂ ਵੱਲੋਂ ਤੁਹਾਡੇ ਨਾਲ ਐਗਰੀਮੈਂਟ ਇਸ ਸਾਲ ਹੁੰਦਾ ਰਿਹਾ, ਕੀ ਹੋਇਆ?
ਹੋਇਆ ਜੀ, ਉਹ ਕਹਿੰਦੇ ਸਾਡੀ ਸਰਕਾਰ ਨਾਲ ਸਟ੍ਰਾਈਕ ਹੈ, ਸਾਡੇ ਜਿੰਨਾ ਚਿਰ ਸਾਨੂੰ ਅੱਗੇ ਦੱਸਦਾ ਨਹੀਂ ਸਪੇਸ, ਓਨਾ ਚਿਰ ਅਸੀਂ ਨਹੀਂ ਅਹ, ਖਰੀਦ ਸਕ- ਖਰੀਦ ਸਕਦੇ।
ਹੜਤਾਲ ਦਾ ਮੁੱਖ ਕਾਰਨ ਤਾਂ ਇਹ ਹੈ ਜੀ ਵੀ ਝੋਨੇ ਦਾ ਸੀਜ਼ਨ ਆ ਗਿਆ ਜੀ। ਇੱਕ ਤਰੀਕ ਤੋਂ ਸਰਕਾਰ ਦਾਅਵੇ ਕਰਦੀ ਹੈ ਵੀ ਸਰਕਾਰੀ ਖਰੀਦ ਚਾਲੂ ਹੋ ਜਾਵੇਗੀ, ਪਰ ਅੱਜ ਦੀ ਪੋਜੀਸ਼ਨ ਇਹ ਹੈ ਵੀ ਪੂਰੇ ਪੰਜਾਬ 'ਚ ਕਿਸੇ ਵੀ ਸ਼ੈਲਰ ਵਾਲੇ ਨੇ ਐਗਰੀਮੈਂਟ ਨਹੀਂ ਕੀਤਾ ਏਜੰਸੀਆਂ ਨਾਲ। ਉਹਦੀ ਵਜ੍ਹਾ ਇਹ ਆ ਵੀ ਪਿਛਲੇ ਅਜੇ ਚਾਵਲ ਜਿਹੜਾ ਉਹਨਾਂ ਨੇ ਲਾਉਣਾ ਸੀ, ਉਹ ਚਾਵਲ ਹੀ ਅਜੇ ਉਹਨਾਂ ਕੋਲ ਪਿਆ, ਕਿਉਂਕਿ ਸਪੇਸ ਨਹੀਂ ਦੇ ਰਹੀ। ਸਪੇਸ ਤਾਂ ਨਹੀਂ ਹੈਗੀ ਕਿਉਂਕਿ ਜਿਹੜਾ ਚਾਵਲ ਪਿਆ ਉਹ ਇੱਥੋਂ ਚੱਕਿਆ ਨਹੀਂ ਜਾ ਰਿਹਾ। ਕੇਂਦਰ ਸਰਕਾਰ ਨੂੰ ਇਹ ਪਹਿਲਾਂ ਹੀ ਫਿਕਰ ਕਰਨਾ ਚਾਹੀਦਾ ਸੀ ਵੀ ਉਹ ਇੱਥੇ ਪੰਜਾਬ ਨੂੰ ਸਪੈਸ਼ਲ ਗੱਡੀਆਂ ਦਿੰਦੇ, ਰੈਕ ਦਿੰਦੇ, ਤਾਂ ਕਿ ਪਿਛਲਾ ਚਾਵਲ ਆ ਜਿਹੜਾ ਉਹ ਚੱਕਿਆ ਜਾਂਦਾ ਅਤੇ ਸ਼ੈਲਰਾਂ ਵਾਲੇ ਜਿਹੜਾ ਚਾਵਲ ਰਹਿੰਦਾ ਲਾਉਣ ਵਾਲਾ ਉਹ ਲਾ ਲੈਂਦੇ। ਇੱਥੇ ਸਪੇਸ ਬਣੀ ਹੁੰਦੀ। ਸ਼ੈਲਰਾਂ ਵਾਲਿਆਂ ਨੂੰ ਵੀ ਖਰਚੇ ਵੱਧ ਪੈਂਦੇ ਆ, ਸਾਰਾ ਕੁਛ ਵੱਧ ਪੈਂਦਾ, ਉਹ ਆਪਦੀ ਜਗ੍ਹਾ ਸਹੀ ਆ, ਕਿਉਂਕਿ ਜਦੋਂ ਜੇ ਸਪੇਸ ਨਾ ਹੋਊਗੀ ਤਾਂ ਫਿਰ ਚਾਵਲ ਲੱਗਣਾ ਨਹੀਂ, ਚਾਵਲ ਲੱਗਣਾ ਨਹੀਂ, ਉਹਨਾਂ ਦੀ ਮਿਲਿੰਗ ਨਹੀਂ ਆਉਣੀ। ਸੋ ਇਸ ਕਰਕੇ ਉਹਨਾਂ ਨੇ ਆਪਦਾ ਸਟੈਂਡ ਲਿਆ ਵੀ ਪਹਿਲਾਂ ਸਪੇਸ ਖਾਲੀ ਕੀਤੀ ਜਾਵੇ, ਫਿਰ ਅਸੀਂ ਐਗਰੀਮੈਂਟ ਕਰਾਂਗੇ।
ਆੜ੍ਹਤੀ ਦੀ ਵੀ ਕੁਝ ਮੰਗਾਂ ਨੇ ਦਾਮੀ ਨੂੰ ਲੈ ਕੇ?
ਹਾਂਜੀ, ਦੋ ਹਜ਼ਾਰ ਉੱਨੀ ਤੋਂ ਕੇਂਦਰ ਸਰਕਾਰ ਨੇ ਇਹ ਫੈਸਲਾ ਕਰ ਲਿਆ ਵੀ ਜਿਹੜੀ ਦਾਮੀ ਆ ਉਹ ਫਿਕਸ ਕਰਤੀ ਛਿਆਲੀ ਰੁਪਈਏ, ਜਦ ਕਿ ਪਹਿਲਾਂ ਤੋਂ ਦਾਮੀ ਹਮੇਸ਼ਾ ਪਰਸੈਂਟੇਜ ਦੇ ਆਧਾਰ 'ਤੇ ਚੱਲੀ ਆਉਂਦੀ ਸੀ ਵੀ ਜਿਵੇਂ ਫਸਲ ਦਾ ਰੇਟ ਵੱਧਦਾ ਸੀ, ਢਾਈ ਪਰਸੈਂਟ ਸਾਡੀ ਦਾਮੀ ਹੁੰਦੀ ਸੀ, ਉਹ 'ਤੇ ਸਾਨੂੰ ਢਾਈ ਪਰਸੈਂਟ ਮਿਲਦੀ ਰਹੀ ਹੈ। ਦੋ ਹਜ਼ਾਰ ਉੱਨੀ 'ਚ ਬਹੁਤ ਵੱਡਾ ਧੱਕਾ ਕੀਤਾ ਆੜ੍ਹਤੀਏ ਵਰਗ ਨਾਲ ਕੇਂਦਰ ਸਰਕਾਰ ਨੇ ਵੀ ਸਾਡੀ ਜਿਹੜੀ ਆੜ੍ਹਤ ਉਹ ਫਿਕਸ ਕਰ ਦਿੱਤੀ ਗਈ। ਇਹ ਵੀ ਸਾਡਾ ਬਹੁਤ ਮੇਨ ਮਸਲਾ, ਕਿਉਂਕਿ ਅਸੀਂ ਆੜ੍ਹਤੀਏ ਹਾਂ, ਆੜ੍ਹਤ ਦਾ ਬਿਜ਼ਨਸ ਆ ਸਾਡਾ, ਆੜ੍ਹਤੀ ਸਾਡੀ ਸਭ ਤੋਂ ਵੱਡੀ ਕਮਾਈ ਹੈ। ਉਹਨੂੰ ਇਹ ਫਿਕਸ ਕਰਤਾ ਦੋ ਹਜ਼ਾਰ ਉੱਨੀ ਤੋਂ, ਜਦ ਕਿ ਉਦੋਂ ਤੋਂ ਹੀ ਅਸੀਂ ਸਾਡੀ ਪੰਜਾਬ ਐਸੋਸੀਏਸ਼ਨ, ਹਰਿਆਣਾ ਐਸੋਸੀਏਸ਼ਨ, ਸਾਰੀਆਂ ਐਸੋਸੀਏਸ਼ਨਾਂ ਜ਼ੋਰ ਲਾ ਰਹੀਆਂ ਕਿ ਜਿਹੜੀ ਦਾਮੀ ਆ ਉਹ ਢਾਈ ਪਰਸੈਂਟ ਸਾਡੀ ਕੀਤੀ ਜਾਵੇ।
ਲਗਾਤਾਰ ਜਿਹੜੀ ਆ ਉਹ ਦੋ ਵਾਰ ਜਿਹੜੀਆਂ ਸਰਕਾਰ ਦੇ ਨਾਲ ਮੀਟਿੰਗਾਂ ਹੋ ਚੁੱਕੀਆਂ ਪੰਜਾਬ ਪੱਧਰ ਤੇ।
ਹਾਂਜੀ।
ਤਾਂ ਸਰਕਾਰ ਦਾ ਕਹਿਣਾ ਕਿ ਕਿਸਾਨ ਦਾ ਦਾਣਾ ਦਾਣਾ ਜਿਹੜਾ ਅਸੀਂ ਉਹ ਉਹਦੀ ਖਰੀਦ ਕਰਾਂਗੇ, ਤਾਂ ਹਜੇ ਤੱਕ ਕੋਈ ਫੈਸਲਾ ਨਹੀਂ, ਕਿਵੇਂ ਪੋਸੀਬਲ ਹੋ ਸਕਦਾ?
ਇਹ ਸਭ ਫੋਕੇ ਦਾਅਵੇ ਆ ਜੀ। ਸਰਕਾਰ ਹਮੇਸ਼ਾ ਹੀ ਇਹ ਕਹਿੰਦੀ ਰਹੀ ਹੈ, ਪਰ ਜੇ ਪ੍ਰਬੰਧ ਬਰਾਬਰ ਦੇ ਹੋਣਗੇ ਫੇਰ ਹੀ ਦਾਣਾ ਦਾਣਾ ਚੱਕਿਆ ਜਾਊਗਾ। ਜਦੋਂ ਨਾ ਤਾਂ ਕੋਈ ਸਾਡੀ ਦਾਮੀ ਦੀ ਗੱਲ ਕਰ ਰਹੇ ਆ ਉਹ, ਨਾ ਜਿਹੜੇ ਸਪੇਸ ਆ ਉਹਦੀ ਕੋਈ ਖਾਲੀ ਦੀ ਗੱਲ ਕਰ ਰਹੇ ਆ, ਤੇ ਸ਼ ਮਾਲ ਚੱਕਿਆ ਕਿਵੇਂ ਜਾਊਗਾ? ਜੇ ਮਾਲ ਆਉਂਦਾ ਮੰਡੀਆਂ 'ਚ ਤਾਂ ਬਹੁਤ ਵੱਡੀ ਪ੍ਰੋਬਲਮ ਬਣ ਜਾਣੀ ਹੈ। ਮਾਲ ਦਾ ਭਾਅ ਨਹੀਂ ਲੱਗਣਾ। ਭਾਅ ਅਸੀਂ ਤਾਂ ਨਹੀਂ ਲਵਾਵਾਂਗੇ ਕਿਉਂਕਿ ਜਦੋਂ ਮਾਲ ਲਿਫਟ ਨਹੀਂ ਹੋਣਾ। ਜੇ ਮਾਲ ਲਿਫਟ ਨਾ ਹੋਊਗਾ, ਓਨਾ ਚਿਰ ਸਾਡੀ ਸਿਰਦਰਦੀ ਹੈ। ਕੱਲ੍ਹ ਨੂੰ ਮੌਸਮ ਖਰਾਬ ਹੁੰਦਾ, ਕੋਈ ਮੀਂਹ ਪੈਂਦਾ, ਮਾਲ ਖਰਾਬ ਹੁੰਦਾ, ਉਹ ਤੋਂ ਬਾਅਦ ਹੋਰ ਕੰਪਲੀਕੇਸ਼ਨ 'ਚ ਪੈਦਾ ਹੋ ਜਾਂਦੀ ਹੈ।
ਪ੍ਰਬੰਧਾਂ ਦੀ ਜੇਕਰ ਗੱਲ ਕਰੀਏ ਤਾਂ ਕੀ ਅਹ, ਜਿਹੜਾ ਮੁਕਤਸਰ ਮੰਡੀ ਦੇ ਵਿੱਚ ਆਏ ਆਪਾਂ, ਤਾਂ ਮਾਰਕੀਟ ਕਮੇਟੀ ਵੱਲੋਂ ਪ੍ਰਬੰਧ ਜਿਹੜੇ ਵਧੀਆ ਕੀਤੇ ਗਏ?
ਪ੍ਰਬੰਧ ਤਾਂ ਜਿਹੜੇ ਲਾਈਟਾਂ ਦੇ ਆ, ਪਾਣੀ ਦੇ, ਉਹ ਪ੍ਰਬੰਧ ਕੀਤੇ ਗਏ ਆ, ਪਰ ਉਹ ਸਾਰੇ ਪ੍ਰਬੰਧਾਂ ਦੀ ਵੈਲਿਊ ਤਾਂ ਤਾਂ ਜੇ ਮਾਲ ਲਿਫ- ਦਾ ਸਪੇਸ ਬਣੇ ਅਤੇ ਮਾਲ ਚੱਕਣ ਦਾ ਕੋਈ ਐਗਰੀਮੈਂਟ ਹੋਵੇ। ਇਹ ਤਾਂ ਸੈਕੰਡਰੀ ਗੱਲਾਂ ਜੀ।
ਅਹ ਜੇਕਰ ਮਾਲ ਮੰਡੀ ਦੇ ਵਿੱਚ ਆ ਜਾਂਦਾ ਹੈ ਤੇ ਮੌਸਮ ਦੀ ਖਰਾਬੀ ਵਾਸਤੇ ਕੋਈ ਇਹਨਾਂ ਨੇ ਤਰਪਾਲਾਂ ਜਾਂ ਕੋਈ ਹੋਰ
ਉਹ ਆੜ੍ਹਤੀਆਂ ਦੇ ਜ਼ਿੰਮੇ ਹੁੰਦੀ ਆ ਜੀ। ਉਹ ਹਰੇਕ ਆੜ੍ਹਤੀਏ ਨੇ ਆਪਦਾ ਜਿੰਨਾ ਉਹਦੇ ਮਾਲ ਆਉਂਦਾ ਅਨੁਸਾਰ ਪੰਦਰਾਂ, ਵੀਹ, ਪੱਚੀ, ਤੀਹ, ਪੰਜਾਹ ਪੰਜਾਹ ਤਰਪਾਲਾਂ ਦਾ ਪ੍ਰਬੰਧ ਅਸੀਂ ਕਰਕੇ ਰੱਖਦੇ ਹਾਂ। ਉਹ ਸਾਡੀ ਜ਼ਿੰਮੇ ਨਹੀਂ, ਇਹ ਮਾਰਕੀਟ ਕਮੇਟੀ ਵੱਲੋਂ ਪ੍ਰਬੰਧ ਨਹੀਂ ਹੁੰਦਾ।
ਮਾਰਕੀਟ ਕਮੇਟੀ ਵੱਲੋਂ ਪ੍ਰਬੰਧ ਨਹੀਂ ਹੁੰਦਾ?
ਮੇਰਾ ਨਾਮ ਸੋਨੂ ਕਾਂਬਲੇ, ਦਾਣਾ ਮੰਡੀ ਮਜ਼ਦੂਰ ਯੂਨੀਅਨ ਪ੍ਰਧਾਨ ਜੀ, ਸ਼੍ਰੀ ਮੁਕਤਸਰ ਸਾਹਿਬ।
ਅਹ ਕੀ ਕਹਿਣਾ ਚਾਹੋਗੇ ਜਿਹੜੀ ਆੜ੍ਹਤੀਆਂ ਵੱਲੋਂ ਹੜਤਾਲ ਕੀਤੀ ਗਈ?
ਸਾਡੀ ਮੰਗ ਹੈ ਜੀ ਪੱਚੀ ਪਰਸੈਂਟ ਦੀ ਜੀ। ਅਸੀਂ ਚਾਹੁੰਦੇ ਹਾਂ ਵੀ ਸੀਐਮ ਸਾਹਿਬ ਨੇ ਡੂਢ ਸਾਲ ਪਹਿਲਾਂ ਪੱਚੀ ਪਰਸੈਂਟ ਦਾ ਜੋ ਵਾਅਦਾ ਕੀਤਾ ਸੀ, ਉਹ ਪੂਰਾ ਕੀਤਾ ਜਾਵੇ, ਤਾਂ ਕਿ ਅਹ, ਹਰ ਕਾ ਜਿਹੜੀ ਪੱਚੀ ਪਰਸੈਂਟ ਜਿਹੜਾ ਮ- ਪੂਰਾ ਕੀਤਾ ਜਾਵੇ, ਇਸ ਕਰਕੇ ਜੋ ਮਜ਼ਦੂਰ ਨੂੰ ਜੋ ਪੂਰਾ ਹੱਕ ਮਿਲ ਜਾਵੇ।
ਕੀ ਕਹਿਣਾ ਚਾਹੋਗੇ ਪੰਜਾਬ
ਸਾਡੇ ਨਾਲ ਜਿਵੇਂ ਮਜ਼ਾਕ ਮਜ਼ਾਕ ਜਿਵੇਂ ਕੀਤਾ ਜਾਂਦਾ ਹੈ, ਪੰਜਾਹ ਪੈਸੇ ਪਾ ਤੇ ਇੱਕ ਰੁਪਈਆ ਪਾ ਤਾ, ਪਝੱਤਰ ਪੈਸੇ ਪਾ ਤੇ, ਜੋ ਸਾਡੀ ਲੇਬਰ ਨਾਲ ਵੈਸੇ ਮਜ਼ਾਕ ਕਹਿ ਸਕਦੇ ਆਪਾਂ ਇਸ ਚੀਜ਼ ਨੂੰ ਵੀ ਮਜ਼ਾਕ ਹੀ ਕੀਤਾ ਜਾ ਰਿਹਾ। ਸੋ ਸੀਐਮ ਭਗਵੰਤ ਮਾਨ ਸਾਹਿਬ ਸਾਡੀ ਬੇਨਤੀ ਜਿਹੜੀ ਹੈਗੀ ਆ, ਇਸ ਗੱਲ ਨੂੰ ਕਬੂਲ ਕਰਨ ਕਿ ਜੋ ਸਾਡਾ ਵਾਅਦਾ ਜਿਹੜਾ ਪੱਚੀ ਪਰਸੈਂਟ ਦਾ ਜੋ ਵਾਅਦਾ ਕੀਤਾ ਸੀ, ਉਸ ਨੂੰ ਜਲਦ ਤੋਂ ਜਲਦ ਪੂਰਾ ਕੀਤਾ ਜਾਵੇ।
ਬੇਨਤੀ ਹੈ ਔਰ ਜਲਦੀ ਜਲਦੀ ਕੀਤਾ ਜਾਵੇ, ਇਹ ਕੀਤਾ ਜਾਵੇ।
ਸਾਡੇ ਗਰੀਬਾਂ ਦਾ ਜੋ ਹੈਗਾ ਲੇਬਰ ਯੂਨੀਅਨ ਦਾ ਜੋ ਮਸਾਂ ਛੇ ਮਹੀਨਿਆਂ ਤੋਂ ਸੀਜ਼ਨ ਆਉਂਦਾ, ਜਿਹਦੇ ਇੰਤਜ਼ਾਰ ਦੇ ਵਿੱਚ ਹੜਤਾਲਾਂ ਕਰਕੇ ਸਾਡਾ ਗਰੀਬਾਂ ਦਾ ਹੀ ਨੁਕਸਾਨ ਹੋ ਰਿਹਾ, ਨਾ ਕਿ ਕਿਸੇ ਹੋਰ ਦਾ ਹੋ ਰਿਹਾ। ਸੋ ਬੇਨਤੀ ਕਰਦੇ ਹਾਂ ਸੀਐਮ ਸਾਹਿਬ ਨੂੰ ਵੀ ਇਸ ਦਾ ਜਲਦ ਤੋਂ ਜਲਦ ਫੈਸਲਾ ਲਿੱਤਾ ਜਾਵੇ। ਸਾਡੇ ਜਿਹੜੀਆਂ ਦਿਹਾੜੀਆਂ ਮਰਦੀਆਂ ਪਈਆਂ ਲੇਬਰ ਯੂਨੀਅਨ ਦੀਆਂ, ਇਹਨਾਂ ਦਾ ਹਰਜਾਨਾ ਹੁਣ ਸਾਨੂੰ ਪਤਾ ਹੀ ਨਹੀਂ ਕੌਣ ਭਰੇਗਾ। ਸੋ ਕਿਰਪਾ ਕਰਕੇ ਜਲਦੀ ਤੋਂ ਜਲਦੀ ਇਸ ਚੀਜ਼ ਦਾ ਹੱਲ ਕੀਤਾ ਜਾਵੇ, ਮੰਗ ਪੂਰੀ ਕੀਤੀ ਜਾਵੇ।
ਸਾਡੀ ਮੰਗ ਕੀਤੀ ਜਾਵੇ, ਪੂਰੀ ਕੀਤੀ ਜਾਵੇ ਜੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।